ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਇਤ, ਨਾਮ ਕੇ ਜਹਾਜ਼, ਪੰਜਵੇਂ ਨਾਨਕ, ਉਹਨਾਂ ਦੀ ਜੋ ਬਾਣੀ ਦਾ ਸਿਰਲੇਖ ਹੈ ਗਾਥਾ, ਉਸ ਦਾ ਤੇਰ੍ਹਵਾਂ ਸ਼ਲੋਕ ਜੋ ਹੈ ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਇਸ ਗਾਥਾ ਦੇ ਤੇਰ੍ਹਵੇਂ ਸ਼ਲੋਕ ਦੀ ਵਿਚਾਰ ਆਪ ਕਰਵਾ ਲੈਣ। ਹੁਣ ਜੋ ਗਾਥਾ ਗੁਰਬਾਣੀ ਦਾ ਤੇਰ੍ਹਵਾਂ ਸ਼ਲੋਕ, ਉਹਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਲਬਧੋ ਮਿੱਤਰ ਸੁਮਿੱਤੋ, ਬਿਦਾਰਨ ਕਦੇ ਨ ਚਿੱਤੋ, ਜਾ ਕਾ ਅਸਥਲ ਤੋਲ ਅਮਿੱਤੋ, ਸੋਈ ਨਾਨਕ ਸਖਾ ਜੀ ਸੰਗ ਕਿਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸ਼ਹੀਦਾਂ ਦੇ ਸਰਤਾਜ ਸਾਨੂੰ ਉਪਦੇਸ਼ ਕਰ ਰਹੇ ਨੇ, ਸਿੱਖਿਆ ਦੇ ਰਹੇ ਨੇ, ਹੁਕਮ ਕਰ ਰਹੇ ਨੇ ਵੀ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਮਿੱਤਰਾਂ ਵਿੱਚੋਂ ਸ੍ਰੇਸ਼ਟ ਮਿੱਤਰ ਹੈ, ਉਹ ਮੈਨੂੰ ਲੱਭਾ ਹੈ। ਸਾਰੇ ਮਿੱਤਰਾਂ ਸ੍ਰੇਸ਼ਟ ਮਿੱਤਰ ਕੌਣ ਹੈ? ਉਹ ਅਕਾਲ ਪੁਰਖ ਪਰਮਾਤਮਾ। ਉਹ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠੇ ਸੋਹੀਏ ਸਭਨਾ ਦਾ ਵਸਾਹੋ। ਸਾਰਿਆਂ ਦਾ ਉਹ ਭਰੋਸਾ ਹੈ, ਸਾਰਿਆਂ ਦੀਆਂ ਆਸਾਂ ਪੂਰੀਆਂ ਕਰਦਾ ਹੈ। ਪਹਿਲੇ ਪਾਤਸ਼ਾਹ ਕਹਿੰਦੇ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਜਿੱਥੇ ਵੀ ਕਿਤੇ ਲੋੜ ਪੈ ਜਾਏ, ਅੰਤ ਵੇਲੇ ਵੀ ਜਦੋਂ ਲੇਖਾ ਹੁੰਦਾ ਹੈ, ਉੱਥੇ ਵੀ ਉਹ ਸਾਡਾ ਸਾਥ ਦਿੰਦਾ ਹੈ, ਉਹ ਸਾਡਾ ਸਾਥੀ ਹੈ। ਆਮ ਇਹ ਹੁੰਦਾ ਹੈ ਵੀ ਜਿਹੜੇ ਕੱਚੇ ਮਿੱਤਰ ਨੇ ਉਹ ਜਿਉਂਦਿਆਂ ਵੀ ਸਾਥ ਛੱਡ ਦਿੰਦੇ। ਕਿਉਂ? ਉਹਨਾਂ ਦੀ ਝੂਠੀ ਪ੍ਰੀਤ ਹੈ, ਲੱਭ ਹੈ, ਲਾਲਚ ਹੈ, ਇਸ ਕਰਕੇ। ਲੱਭ ਤਾਂ ਮੋਹ ਕਿਉ, ਲੱਭ ਤਾਂ ਨੇਹੁ ਕਿਆ, ਲੱਭ ਤਾਂ ਕੂੜਾ ਨੇਹੁ। ਉਹ ਝੂਠਾ ਪਿਆਰ ਹੁੰਦਾ ਹੈ, ਸੁੱਚੀ ਝੂਠੀ ਮਿੱਤਰਤਾ ਹੁੰਦੀ ਆ। ਇਹ ਜਗ ਮੀਤ ਨਾ ਦੇਖਿਓ ਕੋਈ, ਇਹ ਜੱਗ 'ਚ ਕੋਈ ਮਿੱਤਰ ਨਹੀਂ ਇਹੋ ਜਿਹੇ।
ਉਹ ਜਿਹੜੇ ਨੇ ਉਹ ਜਿਉਂਦਿਆਂ ਹੀ ਸਾਥ ਸਾਥ ਦਿੰਦੇ ਨੇ, ਤੇ ਜਿਹੜੇ ਅਸਲੀ ਪਰਮਾਤਮਾ ਹੈ ਜਾਂ ਨਾਮ ਹੈ ਉਹ ਸਾਡਾ ਸਾਥ ਦਿੰਦਾ ਮੋਇਆਂ ਤੋਂ ਬਾਅਦ ਵੀ। ਇਸੇ ਕਰਕੇ ਪਾਤਸ਼ਾਹ ਨੇ ਕਿਹਾ, ਨਾਨਕ ਕਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਉਹ ਜਵੰਦੜੇ ਨਾ ਉਹ ਜਵੰਦੜੇ ਵਿਛੜੇ ਉਹ ਮੋਇਆਂ ਨਾ ਜਾਏ ਛੋੜ। ਜਿਹੜੇ ਕੱਚੇ ਨੇ ਉਹ ਜਿਉਂਦਿਆਂ ਹੀ ਵਿਛੜ ਜਾਂਦੇ ਨੇ, ਤੇ ਜਿਹੜੇ ਪੱਕੇ ਨੇ ਉਹ ਸਾਡੇ ਮਰਿਆਂ ਤੋਂ ਬਾਅਦ ਵੀ ਸਾਡਾ ਸਾਥ ਦਿੰਦੇ ਨੇ। ਤੇ ਕੱਚੇ ਕੌਣ ਨੇ ਤੇ ਪੱਕੇ ਕੌਣ ਨੇ? ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਿਨ੍ਹਾਂ ਦੇ ਮਨ 'ਚ ਕੁਛ ਹੋਰ ਹੈ, ਕੋਟ ਹੈ, ਠੱਗੀ ਹੈ, ਹੇਰਾ ਫੇਰੀ ਹੈ, ਉਹ ਕੱਚੇ ਨੇ। ਤੇ ਜਿਨ੍ਹਾਂ ਨੂੰ ਸੱਚੀ ਪ੍ਰੀਤ ਹੈ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਉਹ ਸੱਚੇ ਨੇ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ, ਉਹ ਕੱਚੇ ਨੇ, ਉਹ ਸਾਥ ਛੱਡ ਜਾਂਦੇ ਨੇ। ਪਾਤਸ਼ਾਹ ਕੇ ਜਿਨੀ ਦਿਸਣ ਦਿਆਂ ਦੁਰਮਤ ਵੰਜੇ, ਮਿੱਤੜ ਸਾਡੜੇ ਸੋਈ, ਹਉ ਢੁੱਢੇਂਦੀ ਜੰਗ ਸੁਭਾਇਆ, ਜਾਨ ਜਾਂ ਨਾਨਕ ਵਿਰਲੇ ਕੋਈ। ਬਹੁਤ ਵਿਰਲੇ ਨੇ ਸੰਸਾਰ ਵਿੱਚ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਸਾਡੀ ਭੈੜੀ ਮੱਤ ਦੂਰ ਹੋ ਜਾਂਦੀ ਆ, ਉਹ ਸਾਡੇ ਮਿੱਤਰ ਨੇ, ਉਹ ਸਤਸੰਗੀ ਨੇ। ਤੇ ਪਾਤਸ਼ਾਹ ਕਹਿੰਦੇ, ਸੰਜਣ ਮੈਂਡਾ ਚਾਹੀਆ ਹਮ ਕਹੀ ਦਾ ਮਿੱਤ। ਮਾਰੂ ਰਾਗ ਵਿੱਚ ਪੰਜਵੇਂ ਪਾਤਸ਼ਾਹ ਸਮਝਾ ਰਹੇ ਨੇ, ਮੇਰਾ ਜਿਹੜਾ ਸੱਜਣ ਹੈ ਬੜਾ ਪਿਆਰ ਵਾਲਾ ਹੈ, ਤੇ ਸਾਰੇ ਉਹਨੂੰ ਕਹਿੰਦੇ ਨੇ ਸਾਡਾ ਮਿੱਤਰ, ਭਾਵ ਸਾਰਿਆਂ ਦਾ ਹੀ ਮਿੱਤਰ ਹੈ, ਕਿਸੇ ਇੱਕ ਦਾ ਨਹੀਂ। ਉਹ ਸੰਸਾਰ ਦੀ ਜਿੰਨੀ ਰਚਨਾ ਸਾਰਿਆਂ ਦੀ ਮਿੱਤਰਤਾ ਨਿਭਾਉਂਦਾ ਹੈ, ਸਾਰਿਆਂ ਦਾ ਖਿਆਲ ਰੱਖਦਾ ਹੈ, ਸਾਰਿਆਂ ਦੀ ਮਦਦ ਕਰਦਾ ਹੈ, ਸਾਰਿਆਂ ਤੇ ਦਇਆ ਕਰਦਾ ਹੈ। ਹੱਬੇ ਜਾਣਨ ਆਪਣਾ, ਸਾਰੇ ਨੂੰ ਆਪਣਾ ਜਾਣਦੇ ਨੇ। ਕਹੀ ਨਾ ਠਾਹੇ ਚਿੱਤ, ਤੇ ਉਹ ਕਿਸੇ ਦਾ ਵੀ ਦਿਲ ਨਹੀਂ ਦੁਖਾਉਂਦਾ, ਭਾਵ ਕਿਸੇ ਦੀ ਆਸ ਮੁਰਾਦ ਜਿਹੜੀ ਆ ਨਾ ਪੂਰੀ ਖਾਲੀ ਨਹੀਂ ਕੋਈ ਜਾਂਦਾ, ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ, ਭਾਵ ਕਿਸੇ ਦਾ ਦਿਲ ਨਹੀਂ ਤੋੜਦਾ। ਸੋ ਫਰੀਦ ਸਾਹਿਬ ਨੇ ਫਰੀਦਾ ਗਲੀ ਸੋ ਸੱਜਣ ਵੀ ਇੱਕ ਢੁੰਡੇਂਦੀ ਨਾਲ ਹਾਂ। ਆਂਦੇ ਵੀ ਗੱਲਾਂ ਨੂੰ ਤੇ ਬੜੇ ਮਿੱਤਰ ਨੇ, ਮੈਂ ਤੇਰਾ ਮਿੱਤਰ ਹਾਂ, ਪਰ ਜਦੋਂ ਔਖਾ ਵੇਲਾ ਹੁੰਦਾ ਹੈ ਜਾਂ ਕੋਈ ਬਿਪਤਾ ਪੈ ਜਾਂਦੀ ਉਦੋਂ ਫਿਰ ਕੇਵਲ ਇੱਕ ਹੀ ਹੈ। ਹਉ ਢੁੰਡੇਂਦੀ ਇੱਕ ਢੁੰਡੋਂਦੀ ਨਾਲ ਹਾਂ, ਵੀ ਇੱਕ ਵੀ ਉਹੜਾ ਪਰਮਾਤਮਾ ਮੈਂ ਉਹ ਲੱਭਦੀ ਹਾਂ, ਉਹ ਨਹੀਂ ਮੈਨੂੰ ਲੱਭਦਾ, ਉਹ ਮਿਲ ਜਾਵੇ ਤੇ ਮੇਰਾ। ਫਰੀਦਾ ਗਲੀ ਸੋ ਸੱਜਣ ਵੀ ਇੱਕ ਢੁੰਡੇਂਦੀ ਨਾਲ ਹਾਂ, ਧੁੱਖਾਂ ਜਿਉ ਮਲਹੀ ਨਾਨਕ ਫੇਰੀ ਕਾਰਨੇ। ਉਸ ਪਰਮਾਤਮਾ ਦੇ ਕਾਰਨ ਮੈਂ ਜਿੱਦਾਂ ਗੋਹੇ ਦੀ ਟੁੱਟੇ ਗੋਹੇ ਦੇ ਪੀਸ ਹੁੰਦੇ ਨਾ, ਉਹ ਜਦੋਂ ਹੌਲੀ ਹੌਲੀ ਧੁਖਦੇ ਨੇ, ਇਸ ਤਰ੍ਹਾਂ ਮੈਂ ਧੁਖਦਾ ਹਾਂ, ਭਾਵ ਮੈਨੂੰ ਸੁੱਖ ਨਹੀਂ ਆਉਂਦਾ, ਆਰਾਮ ਨਹੀਂ ਆਉਂਦਾ, ਮੈਂ ਬਹੁਤ ਦੁਖੀ ਹੁੰਦਾ ਜਦੋਂ ਮੈਨੂੰ ਉਹ ਪਰਮਾਤਮਾ ਰੂਪੀ ਮਿੱਤਰ ਨਹੀਂ ਮਿਲਦਾ। ਸੋ ਇੱਥੇ ਵੀ ਪੰਜਵੇਂ ਪਾਤਸ਼ਾਹ ਨੇ ਸਾਨੂੰ ਦੱਸਿਆ ਹੈ ਕਿ ਸਭ ਤੋਂ ਸ੍ਰੇਸ਼ਟ ਮਿੱਤਰ ਕਿਹੜਾ, ਮਿੱਤਰਾਂ ਤੋਂ ਸ੍ਰੇਸ਼ਟ ਮਿੱਤਰ ਕਿਹੜਾ ਹੈ? ਉਹ ਪ੍ਰਮਾਤਮਾ ਹੈ। ਤੇ ਮੈਨੂੰ ਉਹ ਲੱਭਿਆ ਹੈ। ਬਿਦਾਰਨ ਕਦੇ ਨਾ ਚਿੱਤੋ, ਕਿਸੇ ਦਾ ਦਿਲ ਨਹੀਂ ਤੋੜਦਾ, ਭਾਵ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਹੈ। ਪਾਤਸ਼ਾਹ ਕਹਿੰਦੇ, ਜਾ ਕਾ ਅਸਥਲ ਤੋਲ ਮਿੱਤੋ, ਉਸ ਦਾ ਜੋ ਟਿਕਾਣਾ ਹੈ ਉਹ ਪੱਕਾ ਹੈ ਤੇ ਉਹ ਤੋਲਿਆ ਵੀ ਨਹੀਂ ਜਾ ਸਕਦਾ ਤੇ ਮਿਣਿਆ ਵੀ ਨਹੀਂ ਜਾ ਸਕਦਾ। ਮਿੱਤੋ ਨਾ ਮਿਣਿਆ ਜਾ ਸਕਦੇ, ਤੋਲਿਆ ਹੁੰਦਾ ਜਿਹੜਾ ਤੋਲਿਆ ਜਾ ਸਕੇ, ਉਹ ਨਾ ਤੋਲਿਆ ਜਾ ਸਕਦਾ ਹੈ, ਨਾ ਮਿਣਿਆ ਜਾ ਸਕਦਾ, ਭਾਵ ਉਹ ਬੇਅੰਤ ਹੈ, ਉਹਦੇ ਘਰ ਕੋਈ ਘਾਟਾ ਨਹੀਂ ਹੈ। ਸਗਲ ਭਲਾ ਭਰਪੂਰ ਭਲਾ ਬਿਰਥਾ ਜਾਣਨਹਾਰ, ਜਾ ਕੇ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਉਸ ਤੋਂ ਬਲਿਹਾਰ ਜਾਣਾ ਚਾਹੀਦਾ, ਸਦਕੇ ਜਾਣਾ ਚਾਹੀਦਾ। ਸਗਲ ਕਲਾ ਸਾਰੀਆਂ ਤਾਕਤਾਂ ਦਾ ਮਾਲਕ ਹੈ, ਸਾਰਿਆਂ ਦੀ ਰੱਖਿਆ ਕਰਦਾ। ਸੋਈ ਨਾਨਕ ਸਖਾ ਜੀ ਸੰਗ ਕਿਤੋ। ਪਾਤਸ਼ਾਹ ਕਹਿੰਦੇ, ਜਿਹੜਾ ਉਹ ਨਾਲ ਨਿਭਣ ਵਾਲਾ ਮਿੱਤਰ ਹੈ, ਮੈਂ ਉਹਨੂੰ ਮਿੱਤਰ ਬਣਾਇਆ ਹੈ। ਮੈਂ ਸੰਸਾਰ ਦੇ ਲੋਕਾਂ ਨੂੰ ਮਿੱਤਰ ਨਹੀਂ ਬਣਾਇਆ ਜਿਹੜੇ ਜੀਂਦਿਆਂ ਹੀ ਸਾਥ ਛੱਡ ਜਾਂਦੇ ਨੇ। ਸੋ ਪਾਤਸ਼ਾਹ ਨੇ ਸਾਨੂੰ ਸਮਝਾਇਆ ਹੈ, ਸਿੱਖਿਆ ਦਿੱਤੀ ਹੈ, ਹੁਕਮ ਕੀਤਾ ਵੀ ਸਾਡਾ ਅਸਲੀ ਮਿੱਤਰ ਉਹ ਪ੍ਰਮਾਤਮਾ ਹੈ, ਉਹਦੇ ਨਾਲ ਜੁੜਨਾ ਚਾਹੀਦਾ, ਉਹਨੂੰ ਹਰ ਵੇਲੇ ਯਾਦ ਰੱਖਣਾ ਚਾਹੀਦਾ, ਜਿਹੜਾ ਅੰਤ ਵੇਲੇ ਵੀ ਸਹਾਈ ਹੁੰਦਾ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਇਹ ਸੋਝੀ ਦੇਣ ਤਾਂ ਕਿ ਉਸ ਜਿਹੜਾ ਸੱਚਾ ਮਿੱਤਰ ਹੈ ਉਹਦੇ ਨਾਲ ਹਰ ਵੇਲੇ ਸਾਡਾ ਪਿਆਰ ਬਣਿਆ ਰਵੇ। ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖ ਕੇ ਬਖਸ਼ਿਸ਼ ਕਰਕੇ ਸਾਨੂੰ ਇਹ ਸੋਝੀ ਦੇਣ ਤਾਂ ਕਿ ਸਾਡਾ ਵੀ ਜੀਵਨ ਸਫਲਾ ਹੋ ਸਕੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।